ਅੱਜ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਇਹ ਸ਼ਕਤੀ ਨਗਰ ਏਰੀਆ ਥਾਣਾ ਕੋਤਵਾਲੀ ਦੀ ਜਿਹੜੀ ਹੈਗੀ ਵੀਡੀਓ ਹੈਗੀ ਹੈ। ਵੀਡੀਓ ਤੋਂ ਬਾਅਦ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਤੁਰੰਤ ਹਰਕਤ ਦੇ ਵਿੱਚ ਆਈ। ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਬੰਦਾ ਜਿਹੜਾ ਸੀਗਾ ਇਹਦੇ ਵਿੱਚ ਜਿਹਦਾ ਫੇਸ ਆ ਰਿਹਾ ਉਹਨੂੰ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਲਗਾ ਕੇ ਜਿਹੜਾ ਹੈਗਾ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਵੀ ਜਿਹੜਾ ਬੰਦਾ ਹੈਗਾ ਇਹ ਨਸ਼ੇ ਦਾ ਐਡਿਕਟ ਹੈਗਾ, ਚਿੱਟੇ ਪੀਣ ਦਾ ਆਦੀ ਸੀਗਾ। ਤੇ ਇਸ ਕਰਕੇ ਜਿਹੜਾ ਹੈਗਾ ਇਹਦੇ ਪੇਰੈਂਟਸ ਨਾਲ ਗੱਲ ਕਰਕੇ ਅਸੀਂ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਇਹ ਬੰਦਾ ਜਿਹੜਾ ਨਸ਼ਾ ਕਰ ਰਿਹਾ ਤੇ ਐਡਿਕਟ ਹੈਗਾ, ਇਹਦਾ ਜਿਹੜਾ ਨਸ਼ਾ ਛੁਡਵਾਇਆ ਜਾਵੇ। ਇਸ ਦੇ ਨਾਲ ਹੀ ਜਿਹੜਾ ਇਹਦੀ ਜਿਹੜੀ ਹੈਗੀ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀਗਾ, ਉਹਦੀ ਬਾਰੇ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਬੰਦੇ ਦੀ ਕਰ ਲਈ। ਜਿਹੜਾ ਬੰਦਾ ਇਹਨੂੰ ਸਪਲਾਈ ਕਰ ਰਿਹਾ ਸੀਗਾ, ਅਸੀਂ ਉਸ ਤੇ ਵੀ ਟੀਮਾਂ ਜਿਹੜੀਆਂ ਹੈਗੀਆਂ ਲਗਾ ਦਿੱਤੀਆਂ ਨੇ। ਜਲਦੀ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਦੂਸਰਾ ਸਰ ਸਾਥੀ ਇਹਦਾ ਕੋਈ ਪਤਾ ਲੱਗਿਆ?
ਦੂਸਰੇ ਬੰਦੇ ਦੀ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈ, ਉਹ ਵੀ ਅਸੀਂ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈਗਾ ਇਹ ਵੀ ਕੋਤਵਾਲੀ ਏਰੀਆ ਦਾ ਰਹਿਣ ਵਾਲਾ, ਦੂਜਾ ਬੰਦਾ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਉਹਦੇ ਦੀ ਵੀ ਅਸੀਂ ਟੀਮ ਲਗਾ ਦਿੱਤੀ ਹੈ। ਇਹਦੀ ਜਿਹੜੀ ਹੈਗੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਜਾਂ ਜਿਹੜੀ ਪੁੱਛਗਿੱਛ ਸੀਗੀ, ਇਹੀ ਸਾਹਮਣੇ ਆਇਆ ਕਿ ਬੰਦਾ ਕਾਫੀ ਦੇਰ ਤੋਂ ਨਸ਼ੇ ਦੇ ਵਿੱਚ ਲੱਗਿਆ ਹੋਇਆ ਸੀ, ਐਡਿਕਟ ਸੀਗਾ। ਤੇ ਕਿਉਂਕਿ ਬੰਦਾ ਐਡਿਕਟ ਹੈਗਾ, ਅਸੀਂ ਇਸ ਕਰਕੇ ਜਿਹੜੀ ਹੈਗੀ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਕੇ ਤੇ ਨਸ਼ਾ ਛਡਾਉਣ ਦੀ ਕੋਸ਼ਿਸ਼ ਕਰਾਂਗੇ। ਸੈਕੰਡਲੀ ਜਿਹੜਾ ਬੰਦੇ ਬਾਰੇ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕਿ ਜਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ, ਉਹਦੇ ਨਾਲ ਅਸੀਂ ਟੀਮਾਂ ਲਗਾ ਦਿੱਤੀਆਂ, ਜਲਦੀ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਅਸੀਂ।